ਇਸ ਤਰ੍ਹਾਂ ਬੀਜ ਆਪਾਂ ਗਮਲੇ ਦੇ ਵਿੱਚ ਪਾ ਦੇਣਾ। ਔਰ ਉਸ ਤੋਂ ਬਾਅਦ ਕੀ ਕਰਨਾ, ਇਹਨੂੰ ਹਲਕਾ ਹਲਕਾ, ਜੇ ਮਿੱਟੀ ਤੁਹਾਡੇ ਕੋਲ ਪਈ ਹੈ ਤਾਂ ਉੱਪਰ ਇਹਦੇ ਮਿੱਟੀ ਹੋਰ ਪਾ ਦਿਓ, ਨਹੀਂ ਤਾਂ ਇਹਨੂੰ ਇਸ ਤਰ੍ਹਾਂ ਵਿੱਚ ਮਿੱਟੀ ਦੇ ਮਿਕਸ ਕਰ ਦੇਣਾ। ਧਨੀਏ ਦਾ ਬੀਜ ਆ ਜਿਹੜਾ ਸਾਰਾ ਮਿੱਟੀ ਦੇ ਵਿੱਚ ਲੁਕ ਜੇ, ਜ਼ਿਆਦਾ ਡੂੰਘਾ ਨਹੀਂ ਆਪਾਂ ਕਰਨਾ ਗਾ, ਬਿਲਕੁਲ ਹਲਕਾ ਹਲਕਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਲੈ ਕੇ ਆਏ ਆ ਅੱਜ ਇੱਕ ਹੋਰ ਵੀਡੀਓ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਧਨੀਏ ਬਾਰੇ, ਸਿਆਲਾਂ ਦੇ ਵਿੱਚ ਧਨੀਆ ਆਪਾਂ ਕਿਵੇਂ ਉਗਾਉਣਾ ਹੈ। ਸਭ ਤੋਂ ਪਹਿਲਾਂ ਆਪਾਂ ਧਨੀਏ ਦਾ ਬੀਜ ਬਾਜ਼ਾਰੋਂ ਵੀ ਤੁਸੀਂ ਲੈ ਸਕਦੇ, ਜੇ ਕੋਈ ਹੈ ਤੁਹਾਡੇ ਕੋਲ ਰੱਖਿਆ ਪਿਆ ਤਾਂ ਉਹ ਵੀ ਆਪਾਂ ਬੀਜ ਸਕਦੇ ਹਾਂ। ਬਾਜ਼ਾਰੋਂ ਜਿਹੜਾ ਆਪਾਂ ਧਨੀਆ ਲੈ ਕੇ ਆਵਾਂਗੇ, ਉਹਦੇ ਜਿਹੜਾ ਬੀਜ ਆ ਉਹ ਦੋ ਫਾੜ ਆਪਾਂ ਨੂੰ ਮਿਲੂਗਾ, ਕਿਸੇ ਵੀ ਆਪਾਂ ਕੰਪਨੀ ਦਾ ਲੈ ਲਈਏ। ਤੇ ਜਿਹੜਾ ਆਪਾਂ ਦੇਸੀ ਧਨੀਆ ਅੱਜ ਬੀਜਣ ਲੱਗੇ ਆ, ਇਹ ਮੇਰੇ ਹੱਥ ਦੇ ਵਿੱਚ ਦੇਸੀ ਧਨੀਆ ਹੈ। ਇਹ ਜਿਹੜਾ ਧਨੀਆ ਆਪਣੇ ਸਾਬਤ ਧਨੀਆ ਹੈ। ਸਾਬਤ ਧਨੀਆ ਜਦੋਂ ਵੀ ਆਪਾਂ ਬੀਜਾਂਗੇ ਕਦੇ ਵੀ ਨਹੀਂ ਉੱਗਦਾ। ਇਹ ਜਿਹੜਾ ਧਨੀਆ ਸਾਬਤ ਨਹੀਂ ਆਪਾਂ ਬੀਜਣਾ ਗਾ। ਧਨੀਆ ਜਿਹੜਾ ਇਹ ਆਪਾਂ ਦੋ ਫਾੜ ਜ਼ਰੂਰ ਕਰ ਲੈਣਾ ਚਾਹੀਦਾ। ਦੋ ਫਾੜ ਧਨੀਆ ਹੀ ਹਮੇਸ਼ਾ ਉੱਗਦਾ, ਸਾਬਤ ਧਨੀਆ ਕਦੇ ਨਹੀਂ ਉੱਗਦਾ ਗਾ। ਇਹਨੂੰ ਆਪਾਂ ਸਭ ਤੋਂ ਪਹਿਲਾਂ ਕਰਾਂਗੇ ਦੋ ਫਾੜ ਇਸ ਧਨੀਏ ਨੂੰ, ਉਸ ਤੋਂ ਬਾਅਦ ਆਪਾਂ ਇਹਨੂੰ ਬੀਜਾਂਗੇ। ਇਹ ਧਨੀਆ ਜਿਹੜਾ ਆਪਾਂ ਗਮਲੇ ਦੇ ਵਿੱਚ ਬੀਜਣ ਜਾ ਰਹੇ ਹਾਂ, ਸਭ ਤੋਂ ਪਹਿਲਾਂ ਗਮਲੇ ਨੂੰ ਮਿੱਟੀ ਦੇ ਨਾਲ ਭਰ ਲੈਣਾ। ਬਿਲਕੁਲ ਭੁਰਭੁਰੀ ਮਿੱਟੀ ਹੋਣੀ ਚਾਹੀਦੀ ਆ, ਜ਼ਿਆਦਾ ਵਿੱਚ ਡੈਲ ਨਹੀਂ ਹੋਣੇ ਚਾਹੀਦੇਗੇ, ਬਿਲਕੁਲ ਬਰੀਕ ਬਰੀਕ ਮਿੱਟੀ ਭੂਰੀ ਹੋਣੀ ਚਾਹੀਦੀ ਹੈ, ਜਿਵੇਂ ਆਪਣੇ ਹੱਥ ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਰੂੜੀ, ਸੁੱਕੀ ਰੂੜੀ ਪਾ ਸਕਦੇ ਹੋ, ਵਰਮਿੰਗ ਕੰਪੋਸਟ ਪਾ ਸਕਦੇ ਹੋ। ਜਿਹੜਾ ਸਰਦੀਆਂ ਦਾ ਧਨੀਆ ਹੁੰਦਾ, ਵੈਸੇ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਕੁਛ ਵੀ ਉਹਨੂੰ ਪਾਉਣ ਦੀ। ਇਹ ਬਿਲਕੁਲ ਆਪਾਂ ਔਰਗੈਨਿਕ ਤਰੀਕੇ ਨਾਲ ਹੀ ਆਪਾਂ ਧਨੀਆ ਬੀਜਣਾ ਅਤੇ ਇਕੱਲੀ ਮਿੱਟੀ ਦੇ ਵਿੱਚ ਵੀ ਧਨੀਆ ਬਹੁਤ ਸੋਹਣਾ ਉੱਗਿਆ ਆਉਂਦਾ। ਸਭ ਤੋਂ ਪਹਿਲਾਂ ਤਾਂ ਜਿਹੜਾ ਧਨੀਆ ਦਾ ਬੀਜ ਹੈ ਆਪਣੇ ਕੋਲ, ਇਹਨੂੰ ਆਪਾਂ ਦੋ ਫੜ ਕਰਨਾ ਹੈ। ਦੋ ਫੜ ਕਿਵੇਂ ਕਰਨਾ ਇਹ ਮੈਂ ਤੁਹਾਨੂੰ ਦੱਸਦਾ। ਧਨੀਏ ਨੂੰ ਬਿਲਕੁਲ ਆਸਾਨ ਤਰੀਕੇ ਨਾਲ ਆਪਾਂ ਦੋ ਫੜ ਕਰਨਾ ਹੈ। ਇਹਨੂੰ ਸਭ ਤੋਂ ਆਸਾਨ ਤਰੀਕਾ ਇਹੀ ਆ, ਧਨੀਆ ਹੱਥ ਦੇ ਉੱਪਰ ਲਾਓ ਅਤੇ ਆਪਣੇ ਦੋ ਹੱਥਾਂ ਦੇ ਨਾਲ ਇਹਨੂੰ ਬਸ ਇਸ ਤਰ੍ਹਾਂ ਇਹਨੂੰ ਰਗੜ ਦਿਓ, ਇਹ ਦੋ ਫਾੜ ਹੋ ਜਾਊਗਾ। ਜਿਵੇਂ ਦੇਖ ਸਕਦੇ ਹੋ, ਦੇਖੋ ਧਨੀਆ ਜਿਹੜਾ ਆਪਣਾ ਦੋ ਫਾੜ ਹੋ ਗਿਆ। ਅਤੇ ਇਹ ਦੋ ਫਾੜ ਧਨੀਆ ਹੀ ਆਪਾਂ ਬੀਜਾਂਗੇ, ਜ਼ਿਆਦਾ ਨਹੀਂ ਇਹਨੂੰ ਮਸਲਣਾ ਗਾ, ਬਿਲਕੁਲ ਪਾਊਡਰ ਨਹੀਂ ਬਣਾਉਣਾ ਗਾ ਆਪਾਂ। ਜੇ ਪਾਊਡਰ ਬਣ ਗਿਆ ਤਾਂ ਫਿਰ ਨਹੀਂ। ਇਸ ਤਰ੍ਹਾਂ ਧਨੀਆ ਦੋ ਫਾੜ ਹੋਣਾ ਚਾਹੀਦਾ ਅਤੇ ਦੋ ਫਾੜ ਧਨੀਆ ਹੀ ਜਿਹੜਾ ਉੱਗਦਾ। ਆ ਤੁਸੀਂ ਦੇਖ ਸਕਦੇ ਹੋ, ਇੱਕ ਦੋ ਵਾਰੀ ਮਸਲਣ ਦੇ ਨਾਲ ਆਪਣਾ ਧਨੀਆ ਜਿਹੜਾ ਦੋ ਫਾੜ ਹੋ ਗਿਆ। ਇਸ ਤਰ੍ਹਾਂ ਇਹਨੂੰ ਦੋ ਟੋਟੇ ਕਰ ਲੈਣੇ ਆ। ਤੁਸੀਂ ਵੇਖ ਸਕਦੇ ਹੋ ਧਨੀਆ ਆਪਾਂ ਜਿਹੜਾ ਦੋ ਫਾੜ ਕਰ ਲਿਆ। ਹੁਣ ਇਹਨੂੰ ਆਪਾਂ ਬੀਜਾਂਗੇ। ਗਮਲੇ ਦੇ ਵਿੱਚ ਆਪਾਂ ਤਾਂ ਬੀਜਣ ਲੱਗੇ ਹਾਂ ਕਿਉਂਕਿ ਗਮਲੇ ਨੂੰ ਆਪਾਂ ਕਿਤੇ ਵੀ ਆਸਾਨੀ ਦੇ ਨਾਲ ਰੱਖ ਸਕਦੇ ਹਾਂ। ਅੱਗੇ ਆਪਾਂ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਹੋਣਾ, ਆਪਾਂ ਬਾਹਰ ਕਿਆਰੀ ਦੇ ਵਿੱਚ ਆਪਾਂ ਬੀਜਿਆ ਸੀ ਧਨੀਆ, ਉਹ ਵੀ ਆਪਣਾ ਉੱਗਿਆ ਆਇਆ। ਅਤੇ ਇਹ ਜਿੰਨਾ ਵੀਰਾਂ ਕੋਲ ਆਪਣੇ ਘਰ ਦੇ ਵਿੱਚ ਫਰਸ਼ ਲੱਗੀ ਹੁੰਦੀ, ਪੱਕਾ ਥਾਂ ਹੈ, ਕੱਚਾ ਕਿਆਰੀ ਨਹੀਂ ਬਣਾ ਸਕਦੇ, ਉਹਨਾਂ ਲਈ ਇਹ ਆਸਾਨ ਤਰੀਕਾ ਗਮਲੇ ਦੇ ਵਿੱਚ ਬੀਜਣਾ। ਬੀਜਣਾ ਇਹਨੂੰ ਕਿਸ ਤਰ੍ਹਾਂ, ਧਨੀਆ ਦੋ ਫਾੜ ਹੋ ਗਿਆ ਆਪਣਾ, ਇਹਨੂੰ ਇਸ ਤਰ੍ਹਾਂ ਲੈ ਕੇ ਹਲਕਾ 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 ਸਾਰੇ ਗਮਲੇ ਦੇ ਵਿੱਚ ਇਸ ਤਰ੍ਹਾਂ ਇਹਨੂੰ ਖਿਲਾਰ ਦੇਣਾ ਆਪਾਂ।
ਸਾਰੇ ਬੀਜ ਨੂੰ ਗਮਲੇ ਦੇ ਵਿੱਚ ਖਿਲਾਰ ਦੇਣਾ। ਬੀਜ ਕੋਸ਼ਿਸ਼ ਕਰਿਆ ਇਹ ਥੋੜ੍ਹਾ ਜ਼ਿਆਦਾ ਹੀ ਪਾਇਆ ਜੇ, ਕਿਉਂਕਿ ਸਾਰਾ ਬੀਜ ਆ ਜਿਹੜਾ ਉੱਗਦਾ ਨਹੀਂ ਹੁੰਦਾ। ਇਹ ਆਪਣਾ ਦੇਸੀ ਧਨੀਆ ਹੈ, ਇਹਦੀ ਜਿਹੜੀ ਖੁਸ਼ਬੂ ਆ ਉਹ ਵੀ ਬਹੁਤ ਸੋਹਣੀ ਹੁੰਦੀ ਆ। ਘਰ ਦੇ ਵਿੱਚ ਆਪਾਂ ਕਿਤੇ ਵੀ ਗਮਲੇ ਨੂੰ ਰੱਖ ਲਓ, ਪੌੜੀਆਂ 'ਤੇ ਰੱਖ ਲਓ, ਛੱਤ 'ਤੇ ਰੱਖ ਲਓ, ਬਾਹਰ ਵਿਹੜੇ ਦੇ ਵਿੱਚ ਰੱਖ ਲਓ, ਜਦੋਂ ਇਹ ਧਨੀਆ ਲੱਗਿਆ ਤਾਂ ਇਹਦੀ ਖੁਸ਼ਬੂ ਆਪਣੇ ਸਾਰੇ ਘਰ ਦੇ ਵਿੱਚ ਬਹੁਤ ਵਧੀਆ ਫੈਲ ਜੂਗੀ। ਇਸ ਤਰ੍ਹਾਂ ਬੀਜ ਆਪਾਂ ਗਮਲੇ ਦੇ ਵਿੱਚ ਪਾ ਦੇਣਾ। ਔਰ ਉਸ ਤੋਂ ਬਾਅਦ ਕੀ ਕਰਨਾ, ਇਹਨੂੰ ਹਲਕਾ ਹਲਕਾ, ਜੇ ਮਿੱਟੀ ਤੁਹਾਡੇ ਕੋਲ ਪਈ ਹੈ ਤਾਂ ਉੱਪਰ ਇਹਦੇ ਮਿੱਟੀ ਹੋਰ ਪਾ ਦਿਓ, ਨਹੀਂ ਤਾਂ ਇਹਨੂੰ ਇਸ ਤਰ੍ਹਾਂ ਵਿੱਚ ਮਿੱਟੀ ਦੇ ਮਿਕਸ ਕਰ ਦੇਣਾ। ਧਨੀਏ ਦਾ ਬੀਜ ਆ ਜਿਹੜਾ ਸਾਰਾ ਮਿੱਟੀ ਦੇ ਵਿੱਚ ਲੁਕ ਜੇ, ਜ਼ਿਆਦਾ ਡੂੰਘਾ ਨਹੀਂ ਆਪਾਂ ਕਰਨਾ ਗਾ, ਬਿਲਕੁਲ ਹਲਕਾ ਹਲਕਾ। ਤੁਸੀਂ ਵੀ ਆਪਣੇ ਘਰ ਦੇ ਵਿੱਚ ਗਮਲੇ ਦੇ ਵਿੱਚ ਇਸ ਤਰ੍ਹਾਂ ਧਨੀਆ ਜਿਹੜਾ ਉਗਾ ਸਕਦੇ ਹੋ। ਨਵੰਬਰ ਮਹੀਨੇ ਦੇ ਵਿੱਚ ਆਪਾਂ ਕੋਈ ਵੀ ਸਬਜ਼ੀ ਘਰ ਘਰੇਲੂ ਤੌਰ 'ਤੇ ਲਾਉਣੀ ਹੈ ਤਾਂ ਸਰਦੀਆਂ ਵਾਲੀ ਸਾਰੀਆਂ ਸਬਜ਼ੀਆਂ ਜਿਹੜੀਆਂ ਆਪਣੀਆਂ ਉਹ ਹੋ ਜਾਂਦੀਆਂ ਤਿਆਰ। ਉਸ ਤੋਂ ਬਾਅਦ ਇਹਨੂੰ ਦੇ ਦੇਣਾ ਆਪਾਂ ਪਾਣੀ, ਔਰ ਇਹ ਹਫ਼ਤੇ ਦੇ ਵਿੱਚ ਦਸ ਦਿਨ ਦੇ ਵਿੱਚ ਜਿਹੜਾ ਧਨੀਆ ਆਪਣਾ ਉੱਗ ਆਊਗਾ। ਔਰ ਉੱਗਣ ਤੋਂ ਬਾਅਦ ਇਹਦੀ ਚਾਲੀ ਦਿਨਾਂ ਦੇ ਬਾਅਦ ਆਪਾਂ ਕਟਾਈ ਪਹਿਲੀ ਕਰਾਂਗੇ। ਉਹ ਅੱਗੇ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਸ਼ੇਅਰ ਕਰਦੇ ਰਵਾਂਗੇ। ਤੁਸੀਂ ਵੇਖ ਸਕਦੇ ਹੋ ਬੀਜ ਲਾਤਾ ਆਪਾਂ, ਬਿਲਕੁਲ ਬੀਜ ਜਿਹੜਾ ਲੁੱਕ ਗਿਆ। ਹੁਣ ਇਸ ਤੋਂ ਬਾਅਦ ਆਪਾਂ ਇਹਨੂੰ ਦੇਵਾਂਗੇ ਪਾਣੀ। ਪਾਣੀ ਵੀ ਬਿਲਕੁਲ ਹਲਕਾ ਹਲਕਾ ਦੇਣਾ ਹੈ। ਇੱਕ ਖਾਸ ਗੱਲ ਦਾ ਧਿਆਨ ਰੱਖਣਾ, ਮਿੱਟੀ ਆ ਜਿਹੜੀ ਆਪਾਂ ਸੁੱਕੀ ਮਿੱਟੀ ਦੇ ਵਿੱਚ ਜਿਹੜਾ ਧਨੀਆ ਹੈਗਾ ਆਪਾਂ ਬੀਜਣਾ ਹੈ। ਮਿੱਟੀ ਗਿੱਲੀ ਨਹੀਂ ਹੋਣੀ ਚਾਹੀਦੀ ਆਪਣੀ, ਬਿਲਕੁਲ ਸੁੱਕੀ ਮਿੱਟੀ ਦੇ ਵਿੱਚ ਧਨੀਆ ਬੀਜ ਕੇ ਉਸ ਤੋਂ ਬਾਅਦ ਉੱਪਰੋਂ ਪਾਣੀ ਲਾਉਣਾ ਆਪਾਂ ਇਹਨੂੰ। ਜਿਵੇਂ ਆਹ ਦੇਖੋ, ਇਸ ਤਰ੍ਹਾਂ ਪਾਣੀ ਜਿਹੜਾ ਦੇ ਦੇਣਾ ਆਪਾਂ ਸਾਰੇ ਨੂੰ, ਸਾਰਾ ਗਮਲਾ ਜਿਹੜਾ ਆਪਾਂ ਪਾਣੀ ਨਾਲ ਗਿੱਲਾ ਕਰ ਦੇਣਾ। ਔਰ ਖਾਸ ਗੱਲ ਦਾ ਧਿਆਨ ਰੱਖਣਾ ਹੈ, ਧਨੀਆ ਕਦੇ ਵੀ ਪਹਿਲੇ ਪਾਣੀ 'ਤੇ ਨਹੀਂ ਉੱਗਦਾ ਹੁੰਦਾ। ਜੇ ਇਹਦਾ ਗੱਲ ਦਾ ਆਪਾਂ ਧਿਆਨ ਰੱਖਣਾ ਵੀ ਹੁਣ ਪਾਣੀ ਲਾਤਾ ਤਾਂ ਇਹ ਨਹੀਂ ਵੀ ਆਪਣਾ ਧਨੀਆ ਉੱਗ ਆਊਗਾ। ਇਹਨੂੰ ਦੋ ਦਿਨ ਬਾਅਦ ਜਦੋਂ ਪਾਣੀ ਇਹਦਾ ਸੁੱਕ ਗਿਆ, ਉਸ ਤੋਂ ਬਾਅਦ ਫਿਰ ਇਹਨੂੰ ਪਾਣੀ ਦੇਣਾ ਪਊਗਾ। ਦੂਜੇ ਪਾਣੀ ਦੇ ਉੱਪਰ ਜਿਹੜਾ ਧਨੀਆ ਆਪਣਾ ਉੱਗਦਾ ਹੁੰਦਾ, ਪਾਣੀ ਦਾ ਖਾਸ ਧਿਆਨ ਰੱਖਣਾ। ਇਹ ਸੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ ਧਨੀਏ ਤੇ। ਤੁਸੀਂ ਵੀ ਆਪਣੇ ਘਰ ਦੇ ਵਿੱਚ ਧਨੀਆ ਇਸੇ ਤਰੀਕੇ ਨਾਲ ਉਗਾ ਸਕਦੇ ਹੋ। ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰਿਓ ਵੱਧ ਤੋਂ ਵੱਧ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।